ਪਿਛਲੇ ਕਾਫੀ ਸਮੇਂ ਤੋਂ ਗੜ੍ਹਸ਼ੰਕਰ ਨੰਗਲ ਸੜਕ ਦੀ ਖਸਤਾ ਹਾਲਤ, ਜਿੱਥੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਇਸ ਖਸਤਾ ਹਾਲਤ ਸੜਕ ਦੇ ਕਾਰਨ ਲੋਕਾਂ ਰੋਜ਼ਾਨਾ ਹਾਦਸੇ ਵਾਪਰ ਰਹੇ ਨੇ। ਪਰ ਨਾ ਤਾਂ ਇਸ ਸੜਕ ਨੂੰ ਪਿਛਲੀ ਸਰਕਾਰ ਨੇ ਬਣਾਇਆ ਤੇ ਨਾ ਹੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਇਸ ਸੜਕ ਨੂੰ ਬਣਾਉਣ ਵਿੱਚ ਦਿਲਚਸਪੀ ਦਿਖਾਈ ਜਾ ਰਹੀ ਹੈ। ਸੜਕ ਨੂੰ ਬਣਾਉਣ ਲਈ ਪਹਿਲਾਂ ਵੀ ਕਈ ਧਰਨੇ ਲੱਗ ਚੁੱਕੇ ਹਨ ਅਤੇ ਸਰਕਾਰੀ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਸਿਰਫ ਦਿਲਾਸੇ ਹੀ ਦਿੱਤੇ ਜਾਂਦੇ ਰਹੇ ਹਨ। ਅੱਜ ਇਸ ਸੜਕ ਨੂੰ ਬਣਾਉਣ ਲਈ ਕੰਢੀ ਸੰਘਰਸ਼ ਕਮੇਟੀ, ਕੁੱਲ ਹਿੰਦ ਕਿਸਾਨ ਸਭਾ ਅਤੇ ਸੜਕ ਬਚਾਓ ਸੰਘਰਸ਼ ਕਮੇਟੀ ਦੀ ਅਗਵਾਈ ਹੇਠ ਨਰਿੰਦਰ ਸਿੰਘ ਮਾਨ ਟਰੱਕ ਯੂਨੀਅਨ ਗੜ੍ਹਸ਼ੰਕਰ ਦੀ ਅਗਵਾਈ ਹੇਠ ਨੰਗਲ ਰੋਡ ਤੇ ਟਰੱਕ ਯੂਨੀਅਨ ਸਾਹਮਣੇ ਵਿਸ਼ਾਲ ਧਰਨਾ ਦੇ ਕੇ ਚੱਕਾ ਜਾਮ ਕੀਤਾ ਗਿਆ। ਅਸ਼ੋਕ ਕੁਮਾਰ ਸ਼ਰਮਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਜੇਕਰ 15 ਦਿਨਾਂ ਵਿੱਚ ਸੜਕ ਦਾ ਨਿਰਮਾਣ ਸ਼ੁਰੂ ਨਾ ਕੀਤਾ ਗਿਆ ਤਾਂ ਵੱਡੀ ਪੱਧਰ ਤੇ ਸੰਘਰਸ਼ ਸ਼ੁਰੂ ਕੀਤਾ ਜਾਵੇ, ਇਸ ਦੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਇਸ ਮੌਕੇ ਦਰਸ਼ਨ ਸਿੰਘ ਮੱਟੂ ਨੇ ਕਿਹਾ ਕਿ ਇਲਾਕੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਬੰਦ ਕੀਤੀ ਜਾਵੇ, ਟਿੱਪਰ ਟਰਾਲੇ ਅਤੇ ਘੋੜੇ ਰਾਤ ਨੂੰ ਚਲਾਏ ਜਾਣ ਅਤੇ ਮਾਈਨਿੰਗ ਵਾਲਾ ਕੰਡਾ ਸ਼ਾਹਪੁਰ ਲਗਾਇਆ ਜਾਵੇ। ਇਸ ਮੌਕੇ ਤਹਿਸੀਲਦਾਰ ਮਨੋਹਰ ਲਾਲ ਅਤੇ ਡੀਐਸਪੀ ਨਰਿੰਦਰ ਸਿੰਘ ਔਜਲਾ ਨੇ ਮੌਕੇ ਤੇ ਪਹੁੰਚ ਕੇ ਧਰਨਾਕਾਰੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਸਾਰਾ ਮਸਲਾ ਸਰਕਾਰ ਤੱਕ ਪਹੁੰਚਾ ਕੇ ਜਲਦੀ ਸੜਕ ਦਾ ਕੰਮ ਸ਼ੁਰੂ ਕਰਵਾਇਆ ਜਾਵੇਗਾ। ਆਓ ਦੇਖਦੇ ਹਾਂ ਗੜ੍ਹਸ਼ੰਕਰ ਤੋਂ ਅਸ਼ਵਨੀ ਸ਼ਰਮਾ ਦੀ ਪੂਰੀ ਰਿਪੋਰਟ। ਸਾਡਾ ਫੇਸਬੁੱਕ ਪੇਜ ਤੇ YouTube channel subscribe ਜ਼ਰੂਰ ਕਰੋ ਜੀ।
ਤੇ ਪੈਚ ਵਰਕ ਜਿਹੜਾ ਆ, ਆਹ ਹਾੜ ਜਿਹੜਾ ਮਹੀਨਾ ਆ, ਅੱਜ 4 ਚਲੇ ਗਿਆ, 15 ਦਿਨ ਹੋਰ ਰੱਖ ਲਓ, 20 ਦਿਨ ਰੱਖ ਲਓ, 4-5 ਦਿਨ ਹੈ, 15 ਕੁ ਦਿਨ ਬਾਅਦ ਅਸੀਂ ਜੂਨ ਦੇ ਵਿੱਚ ਹੀ, ਜੂਨ ਦਾ ਅੱਜ 18 ਆ, ਅਜੇ 12 ਦਿਨ ਹੀ ਆ, ਜੇ ਜੁਲਾਈ ਦੇ ਵੀ 2-3 ਹੋ ਗਏ, ਆਪਾਂ ਸਾਰਿਆਂ ਨੂੰ, ਮੈਂ ਤਾਂ ਜਾਣਾ, ਮੈਂ ਕੰਪੀਟੈਂਟ ਨਹੀਂ, ਚਾਹੇ ਅਸੀਂ ਸਪਾਂਸਰ ਕੀਤਾ ਇਹ ਸਾਰਾ ਇਕੱਠ, ਪਰ ਅਸੀਂ ਚਾਹੁੰਦੇ ਹਰ ਇੱਕ ਦੀ ਰਾਏ ਲੈਣੀ, ਅਸੀਂ ਡੇਟ ਰੱਖ ਲੈਣੀ ਆ, ਇਹ ਰਿਪੇਅਰ ਜ਼ਰੂਰ ਹੋਵੇ। ਔਜਲਾ ਸਾਹਿਬ, ਇੱਕ ਦਿਓ ਡੀਸੀ ਸਾਹਿਬ ਨੂੰ, ਜਿੱਥੋਂ ਮਰਜ਼ੀ ਫੰਡਸ ਲੈਣ। ਇੱਥੇ ਮਨੀਸ਼ ਤਿਵਾੜੀ ਐਮਪੀ ਆ, ਉਹਦੇ ਫੰਡ ਮੁੱਕ ਗਏ, ਉਹੀ ਪੈਚ ਵਰਕ ਕਰਾ ਦੇਵੇ, ਮਨੀਸ਼ ਤਿਵਾੜੀ ਕਰ ਲਵੇ। ਇੱਕ ਬੀਬੀ ਜਾਂ ਬੰਦੇ ਜਿਹੜੇ ਹੋਰ ਲੋਕ ਨੇ, ਉਹਨਾਂ ਦੀਆਂ ਸਰਕਾਰਾਂ ਆ, ਨਬਾਰਡ ਤੋਂ ਲੈਣ। ਪੰਜਾਬ ਸਰਕਾਰ ਆ, ਉਹਨਾਂ ਦਾ ਮਿਨਿਸਟਰ ਸਾਡੇ ਜ਼ਿਲ੍ਹੇ ਦਾ ਐਮਐਲਏ ਉਸੇ ਮਤਲਬ ਪਾਰਟੀ ਦਾ, ਉਹ 26-27 ਨੂੰ ਉਹ ਨਵੀਂ ਦੇ ਲੈਣ, ਪਹਿਲਾਂ ਪੈਚ ਵਰਕ ਹੋ ਜਵੇ, ਆਹ ਠੱਡੇ ਆਪਣੇ ਭਰ ਹੋ ਜਾਣ। ਲਾਸਟ ਦੇ ਵਿੱਚ ਨਰਿੰਦਰ ਸਿੰਘ ਮਾਨ ਜੀ, ਜਿਹੜੇ ਸਾਡੇ ਅੱਜ ਦੇ ਪ੍ਰਧਾਨ ਆ ਇਸ ਦੇ ਇਕੱਠ ਦੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਉਹ ਸਾਰਿਆਂ ਦਾ ਧੰਨਵਾਦ ਕਰ ਦੇਣ ਤਾਂ ਕਿ ਬਲੌਕੇਡ ਹੁਣ ਖੋਲ੍ਹ ਦਈਏ। ਆਓ। ਇੱਥੇ ਆਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਕੀ ਤਾਂ ਸਭ ਕੁਝ ਹੁਣ ਸਾਰਿਆਂ ਨੇ ਕਹਿ ਹੀ ਦਿੱਤਾ ਮੇਰੇ ਤੋਂ ਪਹਿਲਾਂ। ਮੈਂ ਤਾਂ ਬਸ ਹੁਣ ਇਹੀ ਆ ਵੀ ਸਾਰੇ ਆਏ ਵੀਰਾਂ ਦਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਇਹ ਵੀ ਕਹਿੰਦੇ ਵੀ ਲੜਾਂਗੇ ਫਿਰ ਅਸੀਂ।
ਨਾ, ਲੜਾਂਗੇ, ਮੁੜ ਕੇ ਧਰਨਾ ਆਪਾਂ ਗੜ੍ਹਸ਼ੰਕਰ ਲਾਵਾਂਗੇ ਜੀ, ਹੁਣ ਇੱਥੇ ਨਹੀਂ, ਇਹ ਤੋਂ ਗਾਂਹ ਹੀ ਜਾਵਾਂਗੇ। ਪੱਕਾ ਧਰਨਾ ਰੱਖਾਂਗੇ ਜੀ, ਗਾਂਹ ਗੜ੍ਹਸ਼ੰਕਰ ਕਿਤੇ ਮੇਨ ਚੌਂਕ ਰੋਕਾਂਗੇ।
ਇਹ ਐਦਾਂ ਨਹੀਂ ਹੋਣਾ ਸਰ ਜਵਾਬ। ਤਿੰਨ ਧਿਰਾਂ ਨੇ ਸਪਾਂਸਰ ਕੀਤਾ, ਬਾਕੀ ਨਾਲ ਆਏ। ਅਸੀਂ ਇਕੱਲੇ ਕਪਤਾਨ ਦੀ ਨਹੀਂ ਗੱਲ ਕਰਨੀ, ਸਾਰੀ ਟੀਮ ਦੀ ਗੱਲ ਕਰਾਂਗੇ, ਉਹਨਾਂ ਨਾਲ ਬੈਠ ਕੇ ਕਰਾਂਗੇ। ਤੁਹਾਡੇ ਸਾਹਮਣੇ ਆਂਦਾ, ਮੰਨ ਲਓ ਸੰਘਰਸ਼ਾਂ 'ਚ ਜੰਮੇ ਆ, ਸੰਘਰਸ਼ਾਂ 'ਚ ਮਰਨਾ। ਧੁੱਪੇ ਰਹੇ ਆ, ਧੁੱਪੇ ਖੜਨਾ ਤੇ ਲੜਨਾ। ਜੰਗ ਜਾਰੀ ਰੱਖਿਓ, ਜਿੱਤਾਂਗੇ ਜ਼ਰੂਰ ਸਾਥੀਓ, ਜੰਗ ਜਾਰੀ ਰੱਖਿਓ, ਜੰਗ ਜਾਰੀ ਰਹਿਣੀ ਚਾਹੀਦੀ ਹੈ, ਜੰਗ ਹਟੇ ਨਾ। ਇਹ ਜੰਗ ਲੋਕਾਂ ਲਈ ਆ, ਚੋਕਾਂ ਲਈ ਨਹੀਂ। ਅਸੀਂ ਬੜਿਆਂ ਲਈ ਨਹੀਂ ਕਰਦੇ। ਸਾਰਿਆਂ ਦਾ ਧੰਨਵਾਦ, ਜਿਹੜੇ ਇੱਥੇ ਸ਼ੋਰ ਕਰਨ ਆਏ ਆ ਉਹਨਾਂ ਦਾ ਵੀ ਧੰਨਵਾਦ। ਜਿੰਨੇ ਕੰਪੀਟੈਂਟ ਆ ਇਹ ਉੱਪਰ ਦੱਸ ਦੇਣ, ਬਾਕੀ ਸਰਕਾਰ ਜ਼ਿੰਮੇਵਾਰ ਆ। ਫਿਰ ਅਸੀਂ ਚੋਰ ਨਹੀਂ, ਚੋਰ ਦੀ ਮਾਂ ਨੂੰ ਫੜ ਲੈਣਾ। ਜਿਹੜੀ ਜੰਮਦੀ ਆ ਚੋਰ, ਉਹਨੂੰ ਫੜਾਂਗੇ, ਫਿਰ ਹੋਰ ਨਹੀਂ ਅਸੀਂ ਏਦਾਂ ਫੜਦੇ ਪਏ ਐਵੇਂ। ਅਸੀਂ ਇਹਨਾਂ ਨਾਲ ਇੱਟ ਖੜੱਕਾ ਲਈਏ, ਅਸੀਂ ਲਵਾਂਗੇ ਸਰਕਾਰਾਂ ਨਾਲ, ਪਹਿਲਾਂ ਵੀ ਲੈਂਦੇ ਰਹੇ ਹਾਂ, ਜਿੰਨੀਆਂ ਵੀ ਆਈਆਂ ਤਾਂ ਅੱਜ ਤੱਕ ਲੜੇ ਆ, ਹੁਣ ਵੀ ਅਸੀਂ ਲੜਨਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਸਾਨੂੰ ਇਹ ਨਹੀਂ ਸਮਝ ਆ ਰਹੀ, ਇਹ ਸਰਕਾਰਾਂ ਇੰਨੀਆਂ ਨਿਕੰਮੀਆਂ ਕਿਉਂ ਆ? ਸਾਨੂੰ ਹਰ ਕੰਮ ਦੇ ਵਾਸਤੇ ਧਰਨੇ ਲਾਣੇ ਪੈ ਰਹੇ, ਹੱਕ ਮੰਗਣੇ ਪੈ ਰਹੇ ਆ, ਫਿਰ ਵੀ ਸਰਕਾਰ ਇਸ ਚੀਜ਼ ਨੂੰ ਅਣਗੌਲਿਆ ਕਰ ਰਹੀ ਆ। ਅੱਜ ਨੰਗਲ ਰੋਡ ਤੇ ਅਸੀਂ ਧਰਨਾ ਲਾ ਕੇ ਸੜਕ ਬਣਾਣੇ ਦੀ ਮੰਗ ਕਰ ਰਹੇ ਆ। ਜਦ ਕਿ ਜੇ ਗੱਲ ਕਰੀਏ, ਕਾਗਜ਼ਾਂ ਦੇ ਵਿੱਚ ਦੋ ਵਾਰੀ ਸੜਕ ਬਣ ਚੁੱਕੀ ਆ, ਪਰ ਜ਼ਮੀਨ ਤੇ ਦੇਖੀਏ, ਗਰਾਊਂਡ ਤੇ ਦੇਖੀਏ, ਕੁਛ ਵੀ ਨਹੀਂ ਆ। RTI ਪਾ ਕੇ ਚੈੱਕ ਕਰ ਲਓ, ਤਕਰੀਬਨ ਪਿਛਲੇ 5 ਸਾਲ ਤੋਂ ਸੜਕ ਬਣ ਚੁੱਕੀ ਆ, ਪਰ ਹੈ ਨਹੀਂ ਕੁਛ ਵੀ। ਆਲੇ ਦੁਆਲੇ ਦੇ ਘਰਾਂ ਦਾ ਹਾਲ ਦੇਖੀਏ, ਦੁਕਾਨਾਂ ਦਾ ਦੇਖੀਏ, ਕਿਲੋਆਂ ਦੇ ਹਿਸਾਬ ਨਾਲ ਮਿੱਟੀ ਉੱਡ ਉੱਡ ਕੇ ਜਾਂਦੀ ਹੈ। ਪੈਦਲ ਲੰਘਣਾ ਸਾਨੂੰ ਮੁਸ਼ਕਲ ਹੋ ਚੁੱਕਿਆ। ਜਿਹੜੀ ਸੜਕ 10 ਟਨ ਦੀ ਕਪੈਸਿਟੀ ਵਾਲੀ ਆ, ਇੱਥੇ 80-80 ਟਨ ਦੇ, 70-70 ਟਨ ਦੇ ਟਿੱਪਰ ਚੱਲ ਰਹੇ ਆ। ਨਜਾਇਜ਼ ਮਾਈਨਿੰਗ ਇਸ ਰਸਤੇ ਹੋ ਰਹੀ ਆ। ਬੜੀ ਸ਼ਰਮ ਦੀ ਗੱਲ ਆ ਸਰਕਾਰ ਵਾਸਤੇ।
ਅਸੀਂ ਤਾਂ ਜਦੋਂ ਤੋਂ ਆਪਣੀ ਅੜਬ 'ਚ ਤੁਰੇ ਹੋਏ ਆ, ਇਹ ਸਰਕਾਰਾਂ ਪੂੰਜੀਪਤੀਆਂ ਦੀਆਂ, ਸਾਡੀ ਉਹ ਗੱਲ ਸੁਣਦੇ ਨਹੀਂ। ਔਰ ਚਾਹੇ 33% ਇਸਤਰੀਆਂ ਦਾ ਰਾਖਵੇਂ ਕਰਨ ਲਈ, ਅਸੀਂ ਉਹਨਾਂ ਲਈ ਵੀ ਲੜਦੇ ਹਾਂ। ਅਤਿਆਚਾਰ ਔਰਤਾਂ ਤੇ ਇੰਨੇ ਹੋ ਰਹੇ ਆ, ਘਰੇਲੂ ਹਿੰਸਾ ਹੋ ਰਹੀ ਹੈ। ਹਰ ਰੋਜ਼ ਔਰਤ ਜਿਹੜੀ ਹੈ ਇੱਕ ਮਤਲਬ ਅਤਿਆਚਾਰ ਦਾ ਸ਼ਿਕਾਰ ਹੁੰਦੀ ਹੈ। ਇਸ ਕਰਕੇ ਅਸੀਂ ਤਾਂ ਜਦੋਂ ਤੋਂ ਸਾਡੀ ਜਨਵਾਦੀ ਇਸਤਰੀ ਸਭਾ ਬਣੀ ਹੋ, ਅਸੀਂ ਤਾਂ ਸੜਕਾਂ ਤੇ ਆ। ਅਸੀਂ ਇਹ ਚਾਹੁੰਦੇ ਸੀਗੇ ਕਿ ਕੋਈ ਸਰਕਾਰ ਬਣੇ, ਇਸਤਰੀਆਂ ਦੇ ਲਈ ਕੀ ਕਰਦੇ ਆ, ਪਰ ਉਹਨਾਂ ਨੇ ਕਰਨਾ ਤਾਂ ਕੀ ਆ, ਉਲਟਾ ਹਰ ਰੋਜ਼ ਕੋਈ ਅਖਬਾਰ ਜਿਹੜੀ ਆ ਉਹ ਖਾਲੀ ਨਹੀਂ ਹੁੰਦੀ। ਕਿਸੇ ਦਿਨ ਜਿੱਦਾਂ 3 ਸਾਲ ਦੀ ਲੜਕੀ ਨਾਲ ਬਲਾਤਕਾਰ, 80 ਸਾਲ ਦੀ ਔਰਤ ਨਾਲ ਬਲਾਤਕਾਰ ਨਾ ਹੋਇਆ ਹੋਵੇ, ਔਰਤਾਂ ਨੂੰ ਤਾਂ ਮੁੜ ਕੇ 18ਵੀਂ ਸਦੀ 'ਚ ਇਹਨਾਂ ਨੇ ਭੇਜ ਦਿੱਤੀਆਂ ਸਰਕਾਰਾਂ ਨੇ। ਅਸੀਂ ਇਹ ਅੱਜ ਤੁਹਾਡੇ ਮੀਡੀਆ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਭਈ ਇਸਤਰੀਆਂ ਜਿਹੜੀਆਂ ਆ ਉਹ ਅੰਦਰ ਹੁਣ ਬੁਰਕੇ 'ਚ ਰਹਿਣ ਵਾਲੀਆਂ ਨਹੀਂ, ਰੋਟੀ ਪਕਾਉਣ ਵਾਲੀਆਂ ਨਹੀਂ। ਜਦੋਂ ਕਿਤੇ ਲੋੜ ਪਈ, ਉਹ ਮਾਈ ਭਾਗੋ ਦੇ ਪੂਰਨਿਆਂ।